ਕਹਿ ਲਈਏ ਕਿ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ ਸੀਗਾ ਗਰਮੀ ਨੂੰ ਲੈ ਕੇ, ਤਾਪਮਾਨ ਜ਼ਰੂਰ ਵਾਧਾ ਹੋਇਆ ਨਜ਼ਰ ਆ ਰਿਹਾ। ਸੋ ਇੱਕ ਵਾਰਨਿੰਗ ਮੈਸੇਜ ਵੀ ਜ਼ਰੂਰ ਜਾਰੀ ਕੀਤਾ ਗਿਆ ਸੀ, prevailing heat wave to severe heat wave conditions very likely to continue. ਸੋ ਕਹਿ ਲਈਏ ਕਿ ਪੰਜਾਬ ਦੇ ਵਿੱਚ ਸਤਾਰਾਂ ਜੂਨ ਨੂੰ ਇੱਕ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਬਾਰਾਂ ਤੋਂ ਤਿੰਨ ਵਜੇ ਤੱਕ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਜੇਕਰ ਤੁਹਾਨੂੰ ਜ਼ਰੂਰੀ ਕੋਈ ਕੰਮ ਹੈਗਾ ਤਾਂ ਤਾਂ ਹੀ ਨਿਕਲਿਆ ਜਾਵੇ। ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਖੜੇ ਹੈਗੇ ਆ, ਤਸਵੀਰਾਂ ਇੱਕ ਵਾਰ ਤੁਹਾਨੂੰ ਰੁਕ ਕਰ ਦਿੰਨੇ ਆ ਕਿ ਇਸ ਪਾਸੇ ਦੀ ਜੇਕਰ ਗੱਲ ਕਰਾਂ ਤਾਂ ਇਹ ਉਹ ਬਾਜ਼ਾਰ ਹੈਗਾ ਜੋ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਆ। ਇਹ ਮਾਰਕੀਟ ਕਿਤੇ ਨਾ ਕਿਤੇ ਭਰੀ ਰਹਿੰਦੀ ਆ, ਪਰ ਗਰਮੀ ਦੇ ਕਾਰਨ ਲੋਕ ਇਸ ਜਗ੍ਹਾ ਤੇ ਘੱਟ ਨਜ਼ਰ ਆ ਰਹੇ ਹੈਗੇ ਨੇ। ਸੋ ਜ਼ਰੂਰ ਆਪਾਂ ਗੱਲਬਾਤ ਵੀ ਲੋਕਾਂ ਦੇ ਨਾਲ ਕਰਾਂਗੇ ਕਿ ਗਰਮੀ ਦੇ ਨਾਲ ਕੰਮਕਾਰ ਦੇ ਉੱਪਰ ਕੀ ਫਰਕ ਪਿਆ ਆ, ਲੋਕਾਂ ਦਾ ਆਵਾਜਾਈ ਜਿਹੜੀ ਆ ਉਹ ਕਿੰਨੀ ਕੁ ਘੱਟ ਹੋਈ ਆ। ਸੋ ਉਸ ਨੂੰ ਲੈ ਕੇ ਗੱਲਬਾਤ ਕਰਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਰਜਿੰਦਰ ਕੁਮਾਰ।
ਭਾਜੀ, ਸਰਕਾਰ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ ਅੱਜ ਦੇ ਦਿਨ ਨੂੰ ਲੈ ਕੇ ਕਿ ਬਾਰਾਂ ਤੋਂ ਤਿੰਨ ਵਜੇ ਤੱਕ ਜਿਹੜੀ ਗਰਮ ਲੂ ਆ ਉਹ ਚੱਲੇਗੀ। ਸੋ ਕੰਮਕਾਰ ਦੇ ਉੱਪਰ ਕਿੰਨਾ ਕੁ ਫਰਕ ਪੈ ਰਿਹਾ? ਇਹ ਹਾਲ ਬਾਜ਼ਾਰ ਆ ਮੇਨ, ਜਿੱਥੇ ਜ਼ਿਆਦਾ ਆਵਾਜਾਈ ਰਹਿੰਦੀ ਹੈ, ਆਵਾਜਾਈ ਦੇ ਵਿੱਚ ਕਿੰਨਾ ਕੁ ਫਰਕ ਹੈ?
ਆਵਾਜਾਈ ਭਾਈ ਥੋੜੀ ਦੇਰ ਵੇਖਿਓ ਤੇ ਤੁਹਾਨੂੰ ਆਮ ਹੀ ਨਜ਼ਰ ਨਹੀਂ ਆਣਾ, ਪਬਲਿਕ ਤਾਂ ਬਹੁਤ ਘੱਟ ਨਿਕਲਦੀ ਪਈ ਆ ਗਰਮੀ ਕਰਕੇ ਹੀ। ਕੰਮ ਕਾਜ ਵੀ ਇੰਝ ਹੀ ਬਹੁਤ ਠੰਡੇ ਆ, ਕਿਉਂਕਿ ਪਬਲਿਕ ਬਾਹਰ ਆਏਗੀ, ਬਾਜ਼ਾਰ 'ਚ ਸਮਾਨ ਲਏਗੀ, ਤੇ ਗਰਮੀ ਕਰਕੇ ਕੋਈ ਆ ਨਹੀਂ ਰਿਹਾ। ਜੇ ਸ਼ਾਮ ਦੇ ਟਾਈਮ ਹੀ ਆ ਥੋੜਾ ਬਹੁਤਾ ਲੋਕੀ ਨਿਕਲਦੇ ਠੰਡੇ ਟਾਈਮ।
ਸੋ ਮੌਸਮ ਨੂੰ ਲੈ ਕੇ ਕੰਮਕਾਰ ਦੇ ਉੱਪਰ ਕਿੰਨਾ ਕੁ ਫਰਕ ਪਿਆ, ਸੇਲ ਤੇ ਕਿੰਨਾ ਕੁ ਫਰਕ ਪਿਆ?
ਬਹੁਤ ਜ਼ਿਆਦਾ। ਉਹਦਾ ਵੀ ਗਰਮੀ ਕਰਕੇ ਬਈ ਉਹੀ ਦੱਸਦਾ, ਮੇਨ ਗੱਲ ਤਾਂ ਉਹੀ ਹੈ, ਕੋਈ ਵੀ ਨਹੀਂ ਨਿਕਲਦਾ। ਹੁਣ ਆਪਾਂ ਹੀ ਹੋਵਾਂਗੇ, ਕਿੰਨਾ ਕੁ ਬਾਅਦ ਜਾਵਾਂਗੇ, ਠੀਕ ਹੈ ਨਾ? ਜਦੋਂ ਬਾਜ਼ਾਰ ਨਿਕਲਾਂਗੇ, ਗਰਮੀ ਕਰਕੇ ਆਪਾਂ ਘਰ ਹੀ ਬੈਠੇ ਰਹਿੰਦੇ ਹਾਂ, ਤੇ ਕਸਟਮਰ ਵੀ ਇੰਝ ਹੀ ਹੈ। ਸ਼ਾਮ ਦੇ ਟਾਈਮ ਹੀ ਹੈ, ਜੇ ਮਾੜਾ ਮੋਟਾ ਗਾ ਨਿਕਲਦਾ ਤੇ ਨਿਕਲਦਾ, ਦਿਨ ਦੇ ਟਾਈਮ ਨਹੀਂ।
ਕੰਮਕਾਰ ਦਾ ਉਸ ਤੋਂ ਬਾਅਦ ਗੁਜ਼ਾਰਾ ਕਿਵੇਂ ਹੁੰਦਾ ਹੈ ਘਰ ਦਾ?
ਵਾਹ, ਹੁਣ ਇੰਝ ਹੀ ਹੈ, ਕਰਨਾ ਹੀ ਪੈਂਦਾ ਵਾ ਗੁਜ਼ਾਰਾ ਤੇ। ਜਿਸ ਤਰ੍ਹਾਂ ਹੁਣ ਮੰਨ ਲਓ ਜੋ ਵੀ ਬੰਦੇ ਦਾ ਚੱਲੀ ਜਾਂਦਾ, ਫਿਰ ਵੀ ਵੀਰ ਜੀ ਮਾੜਾ ਮੋਟਾ ਜੋ ਚੱਲਦਾ ਵਾ, ਉਂਝ ਕਾਰੋਬਾਰ ਬਹੁਤ ਠੰਡੇ ਹੈਗੇ ਆ, ਘੱਟ ਆ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸ਼ਿਵ ਹੈ ਜੀ।
ਕੰਮ ਕਰਦੇ ਹੋ ਤੁਸੀਂ?
ਹਾਂਜੀ।
ਕਿੱਦਾਂ ਚੱਲ ਰਿਹਾ ਆਵਾਜਾਈ ਕਿੱਦਾਂ ਹੈ? ਕਿਉਂਕਿ ਮੌਸਮ ਨੂੰ ਲੈ ਕੇ ਸਰਕਾਰ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਬਾਰਾਂ ਤੋਂ ਤਿੰਨ ਤੁਸੀਂ ਘਰੋਂ ਤਾਂ ਹੀ ਨਿਕਲੋ ਜੇਕਰ ਜ਼ਰੂਰੀ ਕੰਮ ਆ, ਅਦਰਵਾਈਜ਼ ਘਰੇ ਰਹੋ। ਆਵਾਜਾਈ ਦੇ ਵਿੱਚ ਕਿੰਨਾ ਕੁ ਫਰਕ ਨਜ਼ਰ ਆਇਆ?
ਕਾਫੀ ਆਵਾਜਾਈ ਦੇ ਵਿੱਚ ਫਰਕ ਹੈਗਾ ਜੀ। ਕੋਈ ਘਰੋਂ ਬਾਹਰ, ਕਿੰਨੀ ਗਰਮੀ, ਕੋਈ ਨਿਕਲ ਨਹੀਂ ਰਿਹਾ ਘਰੋਂ ਬਾਹਰ, ਐਸੇ ਕਰਕੇ ਕੰਮਕਾਰ ਬਹੁਤ ਜ਼ਿਆਦਾ ਡਾਊਨ ਚੱਲ ਰਿਹਾ।
ਕੀ ਕੀ ਪਰੇਸ਼ਾਨੀਆਂ ਆ ਰਹੀਆਂ?
ਕਾਫੀ ਪਰੇਸ਼ਾਨੀ, ਉਤੋਂ ਗਰਮੀ ਵੀ ਕੁਛ ਹੈ ਹੀ ਹੈ, ਉਤੋਂ ਮੌਸਮ ਕਰਕੇ ਵੀ ਹੈ।
ਸੋ ਬਿਲਕੁਲ ਬਾਜ਼ਾਰ ਦੀ ਇੱਕ ਵਾਰ ਤੁਹਾਨੂੰ ਝਾਤ ਮਰਵਾਉਂਦੇ ਆ। ਸੋ ਇੱਥੇ ਰਿਕਸ਼ੇ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਕੀ ਮੁਸ਼ਕਲਾਂ ਆ ਰਹੀਆਂ ਨੇ ਗਰਮੀ ਕਰਕੇ?
ਗਰਮੀ ਕਰਕੇ ਬਹੁਤ ਮੁਸ਼ਕਿਲ ਆ, ਕੋਈ ਕੰਮ ਕਾਰ ਨਹੀਂ ਹੋ ਰਿਹਾ, ਜੇ ਗਰੀਬ ਬੰਦਾ ਉਹਦਾ ਮੁਸ਼ਕਿਲ ਆ।
ਬਿਲਕੁਲ।
ਹਾਂਜੀ।
ਫਿਰ ਗੁਜ਼ਾਰਾ ਕਿੱਦਾਂ ਚੱਲਦਾ ਹੈ ਜੇਕਰ ਜੇਕਰ ਹੁਣ ਆਵਾਜਾਈ ਨਹੀਂ ਹੈਗੀ, ਸਵਾਰੀਆਂ ਨਹੀਂ ਨਿਕਲਣਗੀਆਂ, ਤੁਹਾਡਾ ਖਰਚਾ ਕਿੱਦਾਂ ਚੱਲੇਗਾ?
ਖਰਚਾ ਪਾਣੀ ਕੋਈ ਦੋ ਢਾਈ ਸੌ ਰੁਪਈਆ ਬਣਾ ਲੈਂਦੇ, ਰੋਟੀ ਪਾਣੀ ਚੱਲਦਾ ਰਹਿੰਦਾ, ਬਸ ਇਹੋ ਕੋਈ, ਹੋਰ ਨਹੀਂ ਕੋਈ ਕੰਮ ਨਹੀਂ ਹੈਗਾ।
ਫਿਰ ਪਰੇਸ਼ਾਨੀ ਵੀ ਹੁੰਦੀ ਹੈ ਜਦੋਂ ਗਰਮੀ 'ਚ ਕੰਮ ਕਰਦੇ ਆ?
ਪਰੇਸ਼ਾਨੀ ਤਾਂ ਬਹੁਤ ਆਉਂਦੀ ਹੈ ਤੇ ਗਰਮੀ 'ਚ ਪਰੇਸ਼ਾਨੀ ਤਾਂ ਆਉਣੀ ਹੀ ਆਉਣੀ ਹੈ।
ਬਿਲਕੁਲ।
ਹਾਂਜੀ।
ਸੋ ਜ਼ਰੂਰ ਹੋਰ ਗੱਲਬਾਤ ਜਿਹੜੀ ਆਪਾਂ ਜਾਰੀ ਰੱਖਾਂਗੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਹਰ ਸਿੰਘ ਜੀ ਬੱਬੂ, ਪਤਾਪੁਰ ਤੋਂ।
ਕੀ ਕੀ ਮੁਸ਼ਕਲਾਂ ਆ ਰਹੀਆਂ ਨੇ? ਗਰਮੀ ਜਿੰਨੀ ਵੱਧ ਰਹੀ ਆ, ਹਾਲ ਬਾਜ਼ਾਰ ਸ਼ਾਇਦ ਮੇਰੇ ਖਿਆਲ ਪਹਿਲੀ ਵਾਰ ਹੋ ਰਿਹਾ ਕਿ ਇੰਨੀ ਆਵਾਜਾਈ ਘੱਟ ਨਜ਼ਰ ਆ ਰਹੀ ਹੈ।
ਨਹੀਂ, ਗਰਮੀ ਦੇ ਨਾਲ ਆ ਮਹਾਰਾਜ, ਗਰਮੀ ਦੇ ਨਾਲ ਕੋਈ ਵੀ ਬੰਦਾ ਮਤਲਬ ਆਪਣੇ ਘਰੋਂ ਚ ਘਰ ਚੋਂ ਨਿਕਲ ਕੇ ਖੁਸ਼ ਨਹੀਂ ਗਾ। ਹਾਂਜੀ, ਤੇ ਗਰਮੀ ਇੰਨੀ ਪੈ ਰਹੀ ਆ ਕਿ ਕਹਿ ਨਹੀਂ ਸਕਦੇ ਅਸੀਂ। ਅਸੀਂ ਉਹ ਉੱਥੋਂ ਖਲੋ ਗਿਆ ਵੀ ਇੱਥੇ ਛਾਵੇਂ ਆਣ ਕੇ ਬਹਿ ਗਏ ਆ। ਇਹ ਗਰਮੀ ਦਾ ਪ੍ਰਕੋਪ ਜਿਹੜਾ ਹੈ ਐਤਕੀ ਬਹੁਤ ਜ਼ਿਆਦਾ ਰਿਹਾ ਵਾ।
ਕਹੀਏ ਕਿ ਹੁਣ ਛਿਆਲੀ ਸੰਤਾਲੀ ਡਿਗਰੀ ਤਾਪਮਾਨ ਹੈ, ਕੀ ਕੀ ਮੁਸ਼ਕਲਾਂ ਝੱਲਣੀਆਂ ਪੈ ਰਹੀਆਂ ਇਸ ਵਕਤ?
ਮੁਸ਼ਕਲ ਤੇ ਇਹੋ ਹੀ ਆ ਵੀ ਛਾਵੇਂ ਛਾਵੇਂ ਖਲੋਣ ਦੀ, ਅਹ, ਧੁੱਪ 'ਚ ਖਲੋ ਨਹੀਂ ਸਕਦੇ ਅਸੀਂ। ਹੋਰ ਜਾਂ ਵਾ ਵੀ ਚਲੋ ਕੋਈ ਸਵਾਰੀ ਨਹੀਂ ਨਿਕਲਦੀ, ਟਾਈਮ ਨਾਲ ਬੰਦਾ ਨਹੀਂ ਆਉਂਦਾ। ਸਵੇਰੇ ਸਵੇਰੇ ਜਿਹੜੇ ਕੋਈ ਕੋਈ ਸੌ ਪੰਜਾਹ ਕਮਾ ਲਿਆ ਕਮਾ ਲਿਆ ਠੀਕ ਹੈ, ਨਹੀਂ ਤੇ ਚਲੋ ਬੈਠੇ ਰਹੇ।
ਤੁਸੀਂ ਹੇਠਾਂ ਖੜੇ ਹੋ, ਰੁੱਖ ਦੇ ਹੇਠਾਂ ਖੜੇ ਹੋ, ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਰੁੱਖ ਕਰਕੇ ਅਸੀਂ ਬਚਾ ਆ, ਛਾਂ ਖੜੇ ਆ? ਜੇਕਰ ਸਾਰੀ ਰੋਡ ਤੇ ਰੁੱਖ ਲੱਗੇ ਹੁੰਦੇ ਤਾਂ ਧੁੱਪ ਸਾਨੂੰ ਮਿਲਣੀ ਨਹੀਂ ਸੀ।
ਮਿਲਣੀ ਨਹੀਂ। ਨਹੀਂ ਜੀ, ਆਹ ਤੇ ਇੱਕ ਬਹੁਤ ਵਧੀਆ ਗੱਲ ਜਿੱਥੇ ਅਸੀਂ ਖਲੋਤੇ ਆ। ਹਾਂਜੀ, ਹਰ ਇੱਕ ਥਾਂ ਤੇ ਇਹੋ ਜਿਹੇ ਰੁੱਖ ਹੋਣੇ ਚਾਹੀਦੇ ਆ।
ਅਸੀਂ ਕਹਿ ਲਈਏ ਕਿ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਆ ਜਾਂ ਜਿਹੜੀਆਂ ਸੰਸਥਾ ਹੈਗੀਆਂ ਨੇ ਹਰ ਇੱਕ ਰੋਡ ਤੇ, ਹਰ ਇੱਕ ਫੁੱਟਪਾਥ ਤੇ ਰੁੱਖ ਲਗਾਏ ਜਾਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਰ ਹੈ ਕਿ ਪੰਜਾਬ ਕਿਤੇ ਦੁਬਈ ਨਾ ਬਣ ਜਾਏ।
ਚਾਹੀਦੇ ਚਾਹੀਦੇ ਰੁੱਖ ਲਗਾਏ ਜਾਣ। ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਰੁੱਖ ਲੱਗਣੇ ਚਾਹੀਦੇ ਆ। ਹਰ ਇੱਕ ਥਾਂ ਤੇ ਫੁੱਟਪਾਥਾਂ ਤੇ ਲੱਗਣੇ ਚਾਹੀਦੇ, ਧਰੇਕਾਂ ਲੱਗਣੀਆਂ ਚਾਹੀਦੀਆਂ, ਹੋਰ ਦਰਖਤ ਲੱਗਣੇ ਚਾਹੀਦੇ ਆ। ਧਰੇਕਾਂ ਜਿਹੜੀਆਂ ਬਕੈਨ ਧਰੇਕਾਂ ਉਹਦੇ ਐ ਛਾਂ ਦਿੰਦੀਆਂ ਜਿਸ ਤਰ੍ਹਾਂ ਅੱਜ ਦੀ ਛਾਂ ਵਾ। ਹਾਂਜੀ
ਹੁਣ ਤੁਸੀਂ ਇਹਦੀ ਛਾਂ ਖੜੇ ਹੋ, ਤੁਹਾਨੂੰ ਸਕੂਨ ਮਿਲਿਆ ਹੋਊਗਾ ਇਸ ਜਗ੍ਹਾ ਤੇ।
ਹਾਂ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਜੀ, ਬਹੁਤ ਵਧੀਆ। ਉੱਥੋਂ ਇੱਥੇ ਆ ਗਏ ਅਸੀਂ। ਹਾਂਜੀ ਹਾਂਜੀ
ਸੋ ਇੱਕ ਵਾਰ ਜ਼ਰੂਰ ਝਾਤ ਮਰਵਾਵਾਂਗੇ, ਇਸ ਜਗ੍ਹਾ ਤੇ ਆਪਾਂ ਖੜੇ ਹੈਗੇ ਆ, ਇਹ ਜਿੱਥੇ ਰੁੱਖਾਂ ਦੀ ਛਾਂ ਸਾਨੂੰ ਮਿਲਦੀ ਪਈ ਆ।
ਹਾਂਜੀ ਹਾਂਜੀ।
ਪਰ ਪੂਰੀ ਰੋਡ ਦੀ ਜੇਕਰ ਮੈਂ ਗੱਲ ਕਰਾਂ, ਇੱਕ ਰੁੱਖ ਤੁਹਾਨੂੰ ਇਸ ਰੋਡ ਤੇ ਜਿਹੜਾ ਉਹ ਨਹੀਂ ਮਿਲਦਾ ਹੋਏਗਾ, ਨਹੀਂ ਨਜ਼ਰ ਆਉਂਦਾ ਹੋਏਗਾ, ਜਿਹਦੇ ਕਰਕੇ ਕਈ ਮੁਸ਼ਕਲਾਂ ਜਿਹੜੀਆਂ ਨੇ ਉਹ ਗਰਮੀ ਕਾਰਨ ਝੱਲਣੀਆਂ ਪੈ ਰਹੀਆਂ ਹੈਗੀਆਂ ਨੇ। ਸੋ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਵਿਕਾਸ ਨਹੀਂ, ਮੇਰੇ ਕੋਲ ਹੁਣ ਨਹੀਂ ਸਮਝਿਆ।
ਕੀ ਕੀ ਮੁਸ਼ਕਲਾਂ ਆ ਰਹੀਆਂ ਫਿਰ ਵੀ ਗਰਮੀ ਕਰਕੇ, ਕੀ ਮੁਸ਼ਕਲਾਂ ਨੇ? ਦੁਕਾਨਦਾਰਾਂ ਨਾਲ ਜਿਹੜੀ ਗੱਲਬਾਤ ਆ ਉਹ ਵੀ ਕਰਦੇ ਆ ਕਿ ਕੰਮਕਾਰ ਦੇ ਉੱਪਰ ਕਿੰਨਾ ਕੁ ਫਕਰ ਫਰਕ ਪੈ ਰਿਹਾ ਹੈਗਾ ਆ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਰਮਨ ਜੀ।
ਕੀ ਮੁਸ਼ਕਲ ਆ ਰਹੀ ਹੈ ਗਰਮੀ, ਜਿਵੇਂ ਅੱਜ ਅਲਰਟ ਵੀ ਜਾਰੀ ਹੋਇਆ ਸੀਗਾ ਕਿ ਬਾਰਾਂ ਤੋਂ ਤਿੰਨ ਘਰ ਰਿਹਾ ਜਾਵੇ, ਕੀ ਕੀ ਮੁਸ਼ਕਲ ਆ ਰਹੀਆਂ ਨੇ? ਆਵਾਜਾਈ 'ਚ ਕਿੰਨਾ ਕੁ ਫਰਕ ਹੈ?
ਕਾਫੀ ਫਰਕ ਹੈਗਾ ਕਿ ਟ੍ਰੈਫਿਕ ਦਾ ਫਰਕ ਹੈ, ਜਿਵੇਂ ਇੱਥੇ ਜਾਮ ਲੱਗਾ ਰਹਿੰਦਾ, ਅੱਜ ਜਾਮ ਨਹੀਂ ਹੈਗਾ।
ਕਾਫੀ ਫਰਕ ਹੈ। ਹੂੰ ਬਿਲਕੁਲ,
ਲੋਕੀ ਘਰਾਂ ਚੋਂ ਕਰਦੇ ਬਿਲਕੁਲ ਨਿਕਲਦੇ ਨਹੀਂ ਪਏ, ਇਸ ਕਾਰਨ ਨਾ ਹੀ ਨਿਕਲਣ ਜ਼ਿਆਦਾ ਵਧੀਆ ਹੈ, ਕਿਉਂਕਿ ਅਲਰਟ ਇਸ ਟਾਈਮ, ਕਿਉਂਕਿ ਧੁੱਪ ਨੇ ਜੀ ਆਪਣਾ ਕਹਿੰਦਾ ਕੰਮ ਦਿਖਾਣਾ ਦਿਖਾਣਾ ਹੀ ਦਿਖਾਣਾ ਹੁੰਦਾ।
ਹਾਂ ਬਿਲਕੁਲ। ਸੋ ਗਰਮੀ ਨੂੰ ਲੈ ਕੇ ਕੰਮਕਾਰ ਦੇ ਉੱਪਰ ਤੁਹਾਡੇ ਕਿੰਨਾ ਕੁ ਫਰਕ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਅੱਧੇ ਤੋਂ ਜ਼ਿਆਦਾ।
ਅੱਧੇ ਤੋਂ ਜ਼ਿਆਦਾ। ਸੋ ਬਿਲਕੁਲ ਕਹਿ ਲਈਏ ਕਿ ਫਰਕ ਜ਼ਰੂਰ ਪਿਆ ਆ ਲੋਕਾਂ ਦੇ ਕੰਮਾਂ ਕਾਰਾਂ ਤੇ। ਵੀਰ ਜੀ ਹੋਣਾ ਨਾਲ ਵੀ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਰਮੇਸ਼ ਅਰੋੜਾ।
ਕੰਮਕਾਰ ਕਿੰਨਾ ਕੁ ਫਰਕ ਪਿਆ ਗਰਮੀ ਦੇ ਕਰਕੇ, ਕਹਿ ਲਈਏ ਲੂ ਵਗਦੀ ਪਈ ਹੈ?
ਬਹੁਤ ਜ਼ਿਆਦਾ ਗਰਮੀ ਹੈ ਇਸ ਵਾਰ, ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਹੈ ਔਰ ਕਾਰੋਬਾਰ ਬਿਲਕੁਲ ਜ਼ੀਰੋ ਹੋ ਗਿਆ ਹੈ। ਔਰ ਆਮ ਤਰ੍ਹਾਂ ਦੀ ਜਿਸ ਤਰ੍ਹਾਂ ਬੈਠੇ ਹਾਂ, ਬਿਲਕੁਲ ਵਿਹਲੇ।
ਆਵਾਜਾਈ ਦੇਖੀ ਦੇਖਦੇ ਹੁੰਦੇ ਸੀ, ਇੱਥੇ ਰਸ਼ ਲੱਗਾ ਰਹਿੰਦਾ ਸੀ।
ਆਵਾਜਾਈ ਬਿਲਕੁਲ ਘੱਟ ਗਈ ਹੈ ਕਿਉਂਕਿ ਗਰਮੀ ਬਹੁਤ ਹੈ, ਲੂ ਬਹੁਤ ਵਗਦੀ ਪਈ ਹੈ। ਲੋਕੀ ਆਪਣੇ ਘਰਾਂ ਦੇ ਵਿੱਚ ਬਹੁਤ ਘੱਟ ਨਿਕਲਦੇ ਪਏ ਨੇ। ਜਿਨ੍ਹਾਂ ਨੂੰ ਕੰਮ ਹੈਗਾ ਉਹਨਾਂ ਨੇ ਬਾਹਰ ਨਿਕਲਣਾ ਵਾ। ਹਾਂ, ਇਸ ਕਰਕੇ ਬਹੁਤ ਜ਼ਿਆਦਾ ਗਰਮੀ ਹੈ, ਲੋਕੀ ਆਪਣਾ ਧਿਆਨ ਰੱਖਣਾ ਇੰਨਾ ਹੀ ਬਹੁਤ ਹੈ ਜ਼ਿਆਦਾ।
ਰੁੱਖਾਂ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੁੰਦੇ? ਜਿਵੇਂ ਹੁਣ ਅਸੀਂ ਉੱਥੇ ਖਲੋਤੇ ਸੀ, ਰੁੱਖ ਦੀ ਛਾਂ ਥੱਲੇ ਬੜਾ ਫਰਕ ਸੀਗਾ ਸਾਨੂੰ।
ਫਰਕ ਪੈਂਦਾ, ਦੇਖੋ ਅਸੀਂ ਅ, ਪੇੜ ਦੇ ਥੱਲੇ ਖਲੋਤੇ ਹਾਂ ਅਤੇ ਹਵਾ ਚੱਲਦੀ ਹੈ ਅਤੇ ਬਹੁਤ ਵਧੀਆ ਲੱਗਦਾ ਵਾ।
ਸੋ ਕਹਿ ਲਈਏ ਕਿ ਜ਼ਰੂਰ ਕਿਤੇ ਨਾ ਕਿਤੇ ਫਰਕ ਪਿਆ ਹੈਗਾ ਆ। ਇਹ ਉਹ ਮਾਰਕੀਟ ਹੈਗੀ ਜੋ ਸ਼੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਆ, ਤੇ ਇਹ ਮਾਰਕੀਟ ਉਹ ਆ ਜਿੱਥੇ ਆਵਾਜਾਈ ਸਦਾ ਲੱਗੀ ਰਹਿੰਦੀ ਆ, ਗੱਡੀਆਂ ਇਸ ਜਗ੍ਹਾ ਤੇ ਖਲੋਤੀਆਂ ਰਹਿੰਦੀਆਂ ਨੇ, ਰਸ਼ ਤੱਕ ਲੱਗਾ ਰਹਿੰਦਾ ਆ। ਪਰ ਅੱਜ ਇਸ ਮਾਰਕੀਟ ਦੇ ਵਿੱਚ, ਇਸ ਬਾਜ਼ਾਰ ਦੇ ਵਿੱਚ ਕਿਤੇ ਵੀ ਰਸ਼ ਜਿਹੜਾ ਆ ਉਹ ਨਹੀਂ ਨਜ਼ਰ ਆ ਰਿਹਾ। ਲੋਕਾਂ ਦੀ ਆਵਾਜਾਈ ਦੇ ਉੱਪਰ ਕਾਫੀ ਫਰਕ ਪਿਆ ਆ। ਜਦੋਂ ਅਸੀਂ ਭੰਡਾਰੀ ਪੁਲ ਦੇ ਰਸਤੇ ਤੋਂ ਹਾਲ ਬਾਜ਼ਾਰ ਨੂੰ ਆ ਰਹੇ ਸੀਗੇ ਤਾਂ ਉੱਥੋਂ ਹੀ ਪਤਾ ਚੱਲ ਰਿਹਾ ਸੀਗਾ ਕਿ ਆਵਾਜਾਈ ਦੇ ਉੱਪਰ ਕਾਫੀ ਫਰਕ ਹੈਗਾ। ਜਿਸ ਤਰੀਕੇ ਨਾਲ ਅੱਜ ਲੂ ਵਗਦੀ ਪਈ ਆ, ਤਾਪਮਾਨ ਸੰਤਾਲੀ ਡਿਗਰੀ ਤੱਕ ਪਹੁੰਚਿਆ ਹੋਇਆ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਆਮ ਵਰਗ ਦੇ ਲੋਕਾਂ ਨੂੰ ਮੁਸ਼ਕਲਾਂ ਜ਼ਰੂਰ ਆ ਰਹੀਆਂ ਹੈਗੀਆਂ ਨੇ। ਚਾਹੇ ਉਹ ਰਿਕਸ਼ਾ ਚਾਲਕ ਦੀਆਂ ਗੱਲਾਂ ਕਰਾਂ ਜਾਂ ਜਿਹੜੇ ਲੋਕ ਵਪਾਰ ਕਰਦੇ ਹੈਗੇ ਨੇ ਸੜਕਾਂ ਦੇ ਉੱਪਰ, ਉਹਨਾਂ ਨੂੰ ਗਰਮੀ ਨਾਲ ਜਿਹੜੀਆਂ ਕਈ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦੇ ਸੇਲ ਦੇ ਉੱਪਰ ਫਰਕ ਪੈ ਰਿਹਾ ਹੈਗਾ। ਤਸਵੀਰਾਂ ਇੱਕ ਵਾਰ ਮੋੜ ਤੋਂ ਜ਼ਰੂਰ ਦਿਖਾਵਾਂਗੇ, ਗੱਲਬਾਤ ਜਿਹੜੀ ਆ ਉਹ ਵੀ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ ਫਰਕ ਆ ਉਹ ਆ ਰਿਹਾ ਹੈਗਾ। ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਵਰਿੰਦਰ ਸਿੰਘ।
ਗਰਮੀ ਨਾਲ ਕਿੰਨਾ ਕੁ ਫਰਕ ਪਿਆ ਹੈ, ਕੀ ਮਾਹੌਲ ਲੱਗਦਾ ਹੈ?
ਬਹੁਤ ਬੁਰਾ ਹਾਲ ਗਰਮੀ ਦਾ, ਫਰਕ ਕਿੱਥੇ ਪਿਆ।
ਹੂੰ ਆਵਾਜਾਈ ਕਿੱਦਾਂ ਦੇਖਦੇ ਹੋ? ਇਹ ਉਹ ਉਹ ਬਾਜ਼ਾਰ ਹੈ ਜਿਹੜਾ ਭਰਿਆ ਰਹਿੰਦਾ, ਰਸ਼ ਲੱਗਾ ਰਹਿੰਦਾ ਇਸ ਜਗ੍ਹਾ ਤੇ।
ਮਜਬੂਰੀ ਆਉਣਾ ਪੈਂਦਾ ਬਾਹਰ, ਆਉਣ ਨੂੰ ਜੀਅ ਨਹੀਂ ਕਰਦਾ ਕਿਸੇ ਦਾ।
ਹੂੰ ਕੰਮ ਕਾਰ ਨੂੰ ਨਿਕਲੇ ਹੋ ਘਰੋਂ?
ਉਹ ਥੋੜ੍ਹਾ ਟਰਸਟ ਦੇ ਕੰਮ ਨੂੰ ਆਇਆ ਸੀ, ਬੜਾ ਔਖਾ।
ਹੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਗਰਮੀ ਤੋਂ ਕਿੱਦਾਂ ਬਚ ਸਕਦੇ ਆ?
ਇਹ ਦਰਖਤ ਲਾਓ ਵੱਧ ਤੋਂ ਵੱਧ ਅਤੇ ਏ ਸੀ ਉਸੀ ਦਾ ਘੱਟ ਯੂਜ਼ ਕਰੋ, ਉਹਦੇ ਨਾਲ ਬਹੁਤ ਜ਼ਿਆਦਾ ਹੋ ਰਿਹਾ।
ਬਿਲਕੁਲ। ਹੂੰ
ਬਾਕੀ ਪ੍ਰਦੂਸ਼ਣ ਬਹੁਤ ਹੈ।
ਬਿਲਕੁਲ।
ਬਸ।
ਠੀਕ ਹੈ ਜੀ। ਸੋ ਕਹਿ ਲਈਏ ਕਿ ਅੱਜ ਦਾ ਦਿਨ ਜ਼ਰੂਰ ਕਿਤੇ ਨਾ ਕਿਤੇ ਸਰਕਾਰੀ ਛੁੱਟੀ ਵੀ ਹੈਗੀ ਆ, ਜਿਸ ਕਰਕੇ ਲੋਕ ਅੱਜ ਘਰਾਂ ਦੇ ਵਿੱਚ ਬੈਠੇ ਹੋਏ ਨੇ, ਪਰ ਜਿਹੜੇ ਲੋਕ ਕੰਮਾਂ ਕਾਰਾਂ ਨੂੰ ਲੈ ਕੇ ਨਿਕਲ ਰਹੇ ਨੇ ਉਹਨਾਂ ਦਾ ਵੀ ਕਿਤੇ ਜ਼ਰੂਰੀ ਹੈਗਾ। ਜਿਨ੍ਹਾਂ ਦੇ ਕੰਮ ਕਰਕੇ ਰੋਟੀਆਂ ਚੱਲਦੀਆਂ ਨੇ ਉਹਨਾਂ ਦਾ ਜ਼ਰੂਰੀ ਹੈ ਕਿ ਕੰਮ ਕਰਨਾ, ਪਰ ਉਹਨਾਂ ਕੋਲ ਗ੍ਰਾਹਕ ਦੀ ਕਮੀ ਆ, ਲੋਕ ਘੱਟ ਨਿਕਲ ਰਹੇ ਹੈਗੇ ਨੇ, ਜਿਸ ਕਰਕੇ ਉਹਨਾਂ ਦੇ ਵੀ ਸੇਲ ਦੇ ਉੱਪਰ ਅੱਧ ਤੋਂ ਜ਼ਿਆਦਾ ਫਰਕ ਜ਼ਰੂਰ ਆਇਆ ਹੈਗਾ। ਸੋ ਜੇਕਰ ਤੁਹਾਨੂੰ ਵੀ ਕੋਈ ਜ਼ਰੂਰੀ ਕੰਮ ਹੈਗਾ, ਤੁਸੀਂ ਫੇਰ ਹੀ ਘਰੋਂ ਨਿਕਲੋ, ਅਦਰਵਾਈਜ਼ ਘਰ ਦੇ ਵਿੱਚ ਬੈਠ ਕੇ ਵਧੀਆ ਜੀਵਨ ਜੀਓ ਅਤੇ ਰੁੱਖਾਂ ਨੂੰ ਵੱਧ ਤੋਂ ਵੱਧ ਲਗਾਓ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਰੁੱਖਾਂ ਦੀਆਂ ਹੇਠਾਂ ਬਹਿ ਕੇ ਆਰਾਮਦਾਇਕ ਜ਼ਿੰਦਗੀ ਮਾਣ ਸਕੀਏ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਮੈਂ ਸਿਮਰਦੀਪ ਸਿੰਘ ਅੰਮ੍ਰਿਤਸਰ।